ਉਹਨਾਂ ਨੇ ਮੈਨੂੰ ਉਦੋਂ ਹੀ ਸਮਝਾਇਆ ਸੀ ਕਿ ਤੂੰ ਪੱਤਰਕਾਰੀ ਸਿੱਖ ਲੈ, ਕਿਉਂਕਿ ਭਵਿੱਖ ਵਿੱਚ ਇਸ ਦੀਆਂ ਸੰਭਾਵਨਾਵਾਂ ਬਹੁਤ ਹਨ। ਪੱਤਰਕਾਰੀ ਵਿੱਚ ਸਮਰੱਥ ਹੋਣ ਲਈ ਮਿਹਨਤ ਕਰਨੀ ਪਵੇਗੀ। ਪਿੰਡ ਇੱਕ ਸੀਮਿਤ ਸਮਾਜ ਹੁੰਦਾ ਹੈ। ਦਿੱਲੀ ਸ਼ਹਿਰ ਇੱਕ ਸੰਯੁਕਤ ਸਮਾਜ ਹੈ। ਇਸ ਵਿੱਚ ਲਗਭਗ ਦੇਸ਼ ਦੇ ਸਾਰੇ ਰਾਜਾਂ ਤੋਂ ਲੋਕ ਰੁਜ਼ਗਾਰ ਲਈ ਆਏ ਹੋਏ ਹਨ, ਕਿਉਂਕਿ ਲੋਕਾਂ ਵਿੱਚ ਵਿਚਰ ਕੇ ਹੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਕਿਉਂਕਿ ਜ਼ਿੰਦਗੀ ਲੋਕਾਂ ਵਿੱਚੋਂ ਹੀ ਲੱਭਦੀ ਹੈ। ਅਸੀਂ ਕਿਹਾ ਕਿ ਤੈਨੂੰ ਸੇਵਾ ਮੁਕਤੀ ਤੋਂ ਬਾਅਦ ਇਕੱਲਤਾ ਤੰਗ ਕਰੇਗੀ, ਇਸ ਲਈ ਤੂੰ ਆਪਣੇ ਆਲੇ ਦੁਆਲੇ ਰਹਿੰਦੇ ਜਾਣਕਾਰ ਬੰਦਿਆਂ ਤੇ ਆਪਣੇ ਦਫ਼ਤਰ ਵਿੱਚ ਕੰਮ ਕਰਦੇ ਸਾਥੀਆਂ ਨਾਲ ਮੇਲ ਜੋਲ ਰੱਖਿਆ ਕਰ। ਕਰੋਨਾ ਦੇ ਦੌਰ ਵਿੱਚ ਉਹਦੀ ਇਕੱਲਤਾ ਹੋਰ ਵੀ ਬੁਰੀ ਤਰ੍ਹਾਂ ਉਹ ਸ਼ਿਕਾਰ ਹੋ ਗਿਆ ਸੀ। ਸਾਰਾ ਦਿਨ ਇਕੱਲਿਆਂ ਘਰ ਵਿੱਚ ਪਿਆ ਰਹਿਣਾ, ਟੈਲੀਵਿਜ਼ਨ ਵੇਖਦੇ ਰਹਿਣਾ ਤੇ ਕਰੋਨਾ ਦੀਆਂ ਖਬਰਾਂ ਸੁਣ ਸੁਣ ਕੇ ਹੋਰ ਵੀ ਢਹਿੰਦੀਆਂ ਕਲਾਂ ਵਿੱਚ ਚਲਾ ਜਾਣਾ। Punjab 24x7 TV ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਪ੍ਰੋਗਰਾਮ ਅਸੀਂ ਲੈ ਕੇ ਆਏ ਹਾਂ ਜੀ ਤੀਸਰੀ ਅੱਖ, ਤੇ ਅੱਜ ਤੀਸਰੀ ਅੱਖ ਵਿੱਚ ਸੀਨੀਅਰ ਪੱਤਰਕਾਰ ਮਨਮੋਹਨ ਸਿੰਘ ਢਿੱਲੋਂ ਹੋਰਾਂ ਦਾ ਇੱਕ ਮਿਡਲ ਪੇਸ਼ ਕਰ ਰਹੇ ਹਾਂ, ਜਿਹਦਾ ਸਿਰਲੇਖ ਹੈ ਜ਼ਿੰਦਗੀ ਲੋਕਾਂ ’ਚੋਂ ਹੀ ਲੱਭਦੀ ਹੈ। ਸਾਡੇ ਦਫ਼ਤਰ ਵਿੱਚ ਕੰਮ ਕਰਦੇ ਇੱਕ ਸਾਥੀ ਨੇ ਦਰਖਤ ਦੇ ਟਾਹਣੇ ਨਾਲ ਗਲ ਵਿੱਚ ਰੱਸੀ ਪਾ ਕੇ ਖੁਦਕੁਸ਼ੀ ਕਰ ਲਈ ਸੀ। ਕਾਰਨ ਸਿਰਫ ਇਕੱਲਾਪਣ ਸੀ। ਜਦੋਂ ਨੌਕਰੀ ਕਰਦਾ ਸੀ ਤਾਂ ਘਰੇ ਵੀ ਕੰਮ ਕਰਦਾ ਸੀ ਅਤੇ ਰੋਜ਼ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਕਿਸੇ ਹੋਰ ਥਾਂ ਵੀ ਕੰਮ ਕਰਿਆ ਕਰਦਾ ਸੀ। ਬਸ ਉਹਨੇ ਨੌਕਰੀ ਤੱਕ ਪੈਸੇ ਕਮਾਏ, ਸੇਵਾ ਮੁਕਤੀ ਤੋਂ ਬਾਅਦ ਪੈਨਸ਼ਨ ਵੀ ਲਈ। ਇਸ ਦੌਰਾਨ ਉਹ ਕਦੇ ਵੀ ਮੁਲਾਜ਼ਮ ਸਾਥੀਆਂ ਨਾਲ ਨਾ ਤਾਂ ਸਾਂਝ ਬਣਾ ਸਕਿਆ ਤੇ ਨਾ ਹੀ ਕੋਈ ਹੋਰ ਦੋਸਤ ਬਣਾ ਸਕਿਆ। ਇਕੱਲੇਪਣ ਦੀ ਸਥਿਤੀ ਉਹਦੇ ਲਈ ਮਾਰੂ ਸਾਬਤ ਹੋਈ। ਸਰਕਾਰੀ ਨੌਕਰੀ ਵਿੱਚ ਆਉਣ ਤੋਂ ਪਹਿਲਾਂ ਮੈਂ ਦਿੱਲੀ ਦੇ ਇੱਕ ਅਖਬਾਰ ਵਿੱਚ 2 ਸਾਲ ਡੈਸਕ ਤੇ ਕੰਮ ਕੀਤਾ ਸੀ। ਪ੍ਰੂਫ ਰੀਡਿੰਗ ਵੀ ਕੀਤੀ ਅਤੇ ਪੱਤਰਕਾਰੀ ਵੀ ਸਿੱਖੀ। ਪਿੰਡੋਂ 20 ਸਾਲ ਦੀ ਉਮਰ ਵਿੱਚ ਮੈਂ ਦਿੱਲੀ ਚਲਿਆ ਗਿਆ ਸਾਂ। ਉਦੋਂ ਕੇਵਲ ਪ੍ਰੀ ਯੂਨੀਵਰਸਿਟੀ ਕੀਤੀ ਸੀ। ਇਸ ਦੌਰਾਨ ਮੇਰਾ ਮੇਲ ਉੱਘੇ ਕਵੀ ਤਾਰਾ ਸਿੰਘ ਕਾਮਲ ਨਾਲ ਹੋਇਆ ਸੀ। ਉਹਨਾਂ ਨੇ ਮੈਨੂੰ ਉਦੋਂ ਹੀ ਸਮਝਾਇਆ ਸੀ ਕਿ ਤੂੰ ਪੱਤਰਕਾਰੀ ਸਿੱਖ ਲੈ, ਕਿਉਂਕਿ ਭਵਿੱਖ ਵਿੱਚ ਇਸ ਦੀਆਂ ਸੰਭਾਵਨਾਵਾਂ ਬਹੁਤ ਹਨ। ਪੱਤਰਕਾਰੀ ਵਿੱਚ ਸਮਰੱਥ ਹੋਣ ਲਈ ਮਿਹਨਤ ਕਰਨੀ ਪਵੇਗੀ ਅਤੇ ਨਾਲ ਨਾਲ ਪੜ੍ਹਾਈ ਵੀ ਕਰਨੀ ਹੋਵੇਗੀ। ਉਹਨਾਂ ਆਖਿਆ ਕਿ ਸਾਹਿਤ ਅਤੇ ਗਿਆਨ ਦੀਆਂ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਹਨ। ਚੰਗਾ ਸਾਹਿਤ ਪੜ੍ਹੋਗੇ ਤਾਂ ਉਹ ਤੁਹਾਡਾ ਰਾਹ ਦਸੇਰਾ ਵੀ ਬਣੇਗਾ ਅਤੇ ਜਿਹੜਾ ਵੀ ਕੰਮ ਕਰੋਗੇ ਉਹਦੇ ਵਿੱਚ ਸਮਰੱਥ ਹੋਣ ਲਈ ਰਾਹ ਵੀ ਖੁੱਲ੍ਹੇਗਾ। ਇਹਨਾਂ ਗੱਲਾਂ ਤੋਂ ਇਲਾਵਾ ਜਿਹੜੀ ਇੱਕ ਹੋਰ ਮਹੱਤਵਪੂਰਨ ਗੱਲ ਉਹਨਾਂ ਨੇ ਮੈਨੂੰ ਸਮਝਾਈ ਸੀ, ਉਹ ਇਹ ਸੀ ਕਿ ਪਿੰਡ ਇੱਕ ਸੀਮਿਤ ਸਮਾਜ ਹੁੰਦਾ ਹੈ। ਦਿੱਲੀ ਸ਼ਹਿਰ ਇੱਕ ਸੰਯੁਕਤ ਸਮਾਜ ਹੈ। ਇਸ ਵਿੱਚ ਲਗਭਗ ਦੇਸ਼ ਦੇ ਸਾਰੇ ਰਾਜਾਂ ਤੋਂ ਲੋਕ ਰੁਜ਼ਗਾਰ ਲਈ ਆਏ ਹੋਏ ਹਨ। ਉਹਨਾਂ ਨਸੀਹਤ ਦਿੰਦਿਆਂ ਕਿਹਾ ਕਿ ਇੱਥੇ ਵਸਦੇ ਲੋਕਾਂ ਵਿੱਚ ਵਿਚਰਨਾ ਪਏਗਾ, ਕਿਉਂਕਿ ਲੋਕਾਂ ਵਿੱਚ ਵਿਚਰ ਕੇ ਹੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਕਿਉਂਕਿ ਜ਼ਿੰਦਗੀ ਲੋਕਾਂ ਵਿੱਚੋਂ ਹੀ ਲੱਭਦੀ ਹੈ ਤੇ ਬਹੁਤ ਕੁਝ ਸਿਖਾਉਂਦੀ ਹੈ, ਤੁਹਾਨੂੰ ਰਾਹ ਤੇ ਤੋਰਦੀ ਹੈ ਅਤੇ ਜ਼ਿੰਦਗੀ ਵਿੱਚ ਸਫਲਤਾ ਵੀ ਬਖਸ਼ਦੀ ਹੈ।
ਕਾਮਲ ਹੋਰਾਂ ਦੀਆਂ ਗੱਲਾਂ ਨੂੰ ਅਪਣਾਉਂਦਿਆਂ ਮੈਂ ਆਪਣਾ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ ਅਤੇ ਨੌਕਰੀ ਵੀ ਸਫਲਤਾਪੂਰਵਕ ਨਿਭਾਈ। ਉਹਨਾਂ ਦੀਆਂ ਆਖੀਆਂ ਗੱਲਾਂ ਮੇਰੀ ਜ਼ਿੰਦਗੀ ਵਿੱਚ ਹਮੇਸ਼ਾ ਕੰਮ ਆਈਆਂ ਤੇ ਅੱਜ ਵੀ ਆ ਰਹੀਆਂ ਹਨ। ਸਰਕਾਰ ਵੱਲੋਂ ਜਦੋਂ ਯੂਨੀਵਰਸਿਟੀ ਵਿੱਚ ਪੈਨਸ਼ਨ ਲਾਗੂ ਕੀਤੀ ਗਈ ਤਾਂ ਉਸ ਸਾਥੀ ਨੇ ਪੈਨਸ਼ਨ ਲਵਾਉਣ ਤੋਂ ਦਫ਼ਤਰ ਨੂੰ ਸਪਸ਼ਟ ਨਾਂਹ ਕਰ ਦਿੱਤੀ ਸੀ, ਪਰ ਮੈਂ ਜ਼ਬਰਦਸਤੀ ਉਹਨੂੰ ਪੈਨਸ਼ਨ ਲਵਾਉਣ ਲਈ ਮਜਬੂਰ ਕੀਤਾ। ਮੈਂ ਉਹਨੂੰ ਸਲਾਹ ਦਿੱਤੀ ਸੀ ਕਿ ਤੇਰੀਆਂ ਤਿੰਨ ਬੇਟੀਆਂ ਹਨ, ਤੂੰ ਤਿੰਨੇ ਭਾਵੇਂ ਵਿਆਹ ਹੀ ਦਿੱਤੀਆਂ ਹਨ, ਤੂੰ ਹੁਣ ਜਦੋਂ ਸੇਵਾ ਮੁਕਤ ਹੋਏਗਾ ਤਾਂ ਗਾਹੇ ਬਗਾਹੇ ਉਹ ਤੇਰੇ ਕੋਲੋਂ ਪੈਸੇ ਮੰਗਦੀਆਂ ਰਹਿਣਗੀਆਂ ਅਤੇ ਤੂੰ ਕਿਸੇ ਨੂੰ ਵੀ ਨਾਂਹ ਨਹੀਂ ਕਰ ਸਕੇਂਗਾ। ਇਸ ਲਈ ਜਿਹੜਾ ਪੈਸਾ ਤੇਰੇ ਕੋਲ ਹੋਵੇਗਾ, ਜੇ ਤੂੰ ਸਾਰਾ ਪੈਸਾ ਬੇਟੀਆਂ ਵਿੱਚ ਵੀ ਵੰਡ ਦੇਵੇਂਗਾ ਤਾਂ ਵੀ ਤੇਰੇ ਕੋਲ ਆਪਣਾ ਮਕਾਨ ਹੈ, ਮਹੀਨਾਵਾਰ ਮਿਲਣ ਵਾਲੀ 25,000 ਰੁਪਏ ਪੈਨਸ਼ਨ ਵੀ ਹੋਵੇਗੀ। ਇਸ ਲਈ ਤੈਨੂੰ ਕਦੇ ਵੀ ਕੋਈ ਮੁਸ਼ਕਲ ਨਹੀਂ ਆਉਣੀ। ਉਸਨੇ ਮੇਰੀ ਗੱਲ ਨੂੰ ਸਮਝ ਕੇ ਪੈਨਸ਼ਨ ਲਵਾ ਲਈ ਸੀ। ਅਸੀਂ ਦਫ਼ਤਰ ਵਿੱਚ ਕੰਮ ਕਰਦੇ ਦੋਸਤਾਂ ਨੇ ਉਹਨੂੰ ਸਲਾਹ ਦਿੱਤੀ ਕਿ ਸੇਵਾ ਮੁਕਤੀ ਤੋਂ ਬਾਅਦ ਤੈਨੂੰ ਇਕੱਲਾ ਹੋਣ ਕਰਕੇ, ਕਿਉਂਕਿ ਕੁਝ ਸਮਾਂ ਬਾਅਦ ਹੀ ਉਸ ਦੀ ਪਤਨੀ ਦੀ ਵੀ ਮੌਤ ਹੋ ਗਈ ਸੀ ਅਤੇ ਬੱਚੇ ਵੀ ਦੂਰ ਰਹਿੰਦੇ ਸਨ, ਅਸੀਂ ਕਿਹਾ ਕਿ ਤੈਨੂੰ ਸੇਵਾ ਮੁਕਤੀ ਤੋਂ ਬਾਅਦ ਇਕੱਲਤਾ ਤੰਗ ਕਰੇਗੀ, ਇਸ ਲਈ ਤੂੰ ਆਪਣੇ ਆਲੇ ਦੁਆਲੇ ਰਹਿੰਦੇ ਜਾਣਕਾਰ ਬੰਦਿਆਂ ਤੇ ਆਪਣੇ ਦਫ਼ਤਰ ਵਿੱਚ ਕੰਮ ਕਰਦੇ ਸਾਥੀਆਂ ਨਾਲ ਮੇਲ ਜੋਲ ਰੱਖਿਆ ਕਰ, ਉਹਨਾਂ ਨਾਲ ਮਿਲ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਆਪਣੇ ਇਕੱਲੇਪਣ ਨੂੰ ਦੂਰ ਕਰਿਆ ਕਰ। ਪਰ ਉਹ ਆਪਣਾ ਸੁਭਾਅ ਨਾ ਬਦਲ ਸਕਿਆ ਅਤੇ ਲੋਕਾਂ ਵਿੱਚ, ਆਪਣੇ ਦਫ਼ਤਰ ਦੇ ਸਾਥੀਆਂ ਵਿੱਚ ਵਿਚਰਨ ਦੀ ਆਦਤ ਹੀ ਨਾ ਪਾ ਸਕਿਆ। ਕਰੋਨਾ ਦੇ ਦੌਰ ਵਿੱਚ ਉਹਦੀ ਇਕੱਲਤਾ ਹੋਰ ਵੀ ਬੁਰੀ ਤਰ੍ਹਾਂ ਉਹ ਸ਼ਿਕਾਰ ਹੋ ਗਿਆ ਸੀ। ਸਾਰਾ ਦਿਨ ਇਕੱਲਿਆਂ ਘਰ ਵਿੱਚ ਪਿਆ ਰਹਿਣਾ, ਟੈਲੀਵਿਜ਼ਨ ਵੇਖਦੇ ਰਹਿਣਾ ਤੇ ਕਰੋਨਾ ਦੀਆਂ ਖਬਰਾਂ ਸੁਣ ਸੁਣ ਕੇ ਹੋਰ ਵੀ ਢਹਿੰਦੀਆਂ ਕਲਾਂ ਵਿੱਚ ਚਲਾ ਜਾਣਾ। ਇੱਕ ਦਿਨ ਉਹਨੇ ਕਿਸੇ ਨੂੰ ਆਖਿਆ ਕਿ ਉਹ ਬਿਰਧ ਆਸ਼ਰਮ ਵਿੱਚ ਜਾਣਾ ਚਾਹੁੰਦਾ ਹੈ, ਪਰ ਅੰਮ੍ਰਿਤਸਰ ਵਿੱਚ ਨਹੀਂ, ਕਿਤੇ ਦੂਰ ਦੁਰਾਡੇ। ਕਿਸੇ ਨੇ ਉਹਨੂੰ ਚੰਡੀਗੜ੍ਹ ਦੇ ਇੱਕ ਬਿਰਧ ਆਸ਼ਰਮ ਦਾ ਫੋਨ ਨੰਬਰ ਦੇ ਦਿੱਤਾ, ਪਰ ਕਰੋਨਾ ਦੌਰ ਹੋਣ ਕਰਕੇ ਬਿਰਧ ਆਸ਼ਰਮ ਵਾਲਿਆਂ ਨੇ ਸਪਸ਼ਟ ਨਾਂਹ ਕਰ ਦਿੱਤੀ ਸੀ। ਇਸ ਨਾਂਹ ਨੇ ਉਸ ਨੂੰ ਹੋਰ ਵੀ ਨਿਰਾਸ਼ ਕਰ ਦਿੱਤਾ ਸੀ। ਇਸੇ ਨਿਰਾਸ਼ਾ ਕਾਰਨ ਉਹ ਕਈ ਦਿਨ ਘਰ ਤੋਂ ਬਾਹਰ ਨਾ ਨਿਕਲਿਆ। ਪਤਾ ਨਹੀਂ ਉਹ ਘਰ ਵਿੱਚ ਪਿਆ ਕੀ ਕੀ ਸੋਚਦਾ ਰਿਹਾ ਹੋਵੇਗਾ। ਫਿਰ ਇੱਕ ਦਿਨ ਆਪਣੇ ਭਰਾ ਨੂੰ ਇਹ ਆਖ ਕੇ ਉਹ ਜਰਾ ਬਾਜ਼ਾਰ ਚੱਲਿਆ ਹਾਂ, ਛੇਤੀ ਪਰਤ ਆਵਾਂਗਾ, ਸਾਈਕਲ ਲੈ ਕੇ ਚਲਾ ਗਿਆ। ਉਹ ਸ਼ਾਮ ਤੱਕ ਘਰ ਨਾ ਪਰਤਿਆ। ਭਰਾ ਫੋਨ ਕਰਦਾ ਰਿਹਾ ਤੇ ਉਹ ਮੈਂ ਆ ਰਿਹਾ ਹਾਂ, ਰਾਹ ਵਿੱਚ ਹੀ ਹਾਂ ਕਹਿੰਦਾ ਰਿਹਾ। ਰਾਤ ਗੂੜ੍ਹੀ ਹੋ ਗਈ ਸੀ, ਪਰ ਉਹ ਘਰ ਨਹੀਂ ਸੀ ਪਰਤਿਆ। ਉਹਦਾ ਮੋਬਾਈਲ ਵੀ ਬੰਦ ਹੋ ਗਿਆ। ਕਿਸੇ ਨੇ ਅਗਲੇ ਦਿਨ ਉਹਦੇ ਭਰਾ ਨੂੰ ਦੱਸਿਆ ਕਿ ਉਹਨੇ ਬਾਜ਼ਾਰ ਵਿੱਚ ਇੱਕ ਦੁਕਾਨ ਤੋਂ ਰੱਸੀ ਖਰੀਦੀ ਸੀ, ਪਰ ਉਸ ਤੋਂ ਬਾਅਦ ਉਹ ਕਿੱਥੇ ਗਿਆ, ਕਿਸੇ ਨੂੰ ਨਹੀਂ ਸੀ ਪਤਾ। ਅਗਲੇ ਦਿਨ ਕਿਸੇ ਨੇ ਸੜਕ ਦੇ ਕਿਨਾਰੇ ਇੱਕ ਦਰਖਤ ਤੇ ਉਸ ਦੀ ਲਾਸ਼ ਦਰਖਤ ਦੇ ਟਾਹਣੇ ਨਾਲ ਲਟਕਦੀ ਵੇਖੀ ਸੀ। ਦਰਖਤ ਨਾਲ ਉਹਦਾ ਸਾਈਕਲ ਵੀ ਖੜ੍ਹਾ ਸੀ। ਉਹਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਲਾਸ਼ ਥੱਲੇ ਲਾਹ ਕੇ ਉਹਦੀ ਜੇਬ ਦੀ ਤਲਾਸ਼ੀ ਲਈ। ਉਹਨੇ ਜੇਬ ਵਿੱਚ ਜਿਹੜੇ ਕਾਗਜ਼ ਪਾਏ ਹੋਏ ਸਨ, ਉਹਨਾਂ ਦੇ ਉੱਤੇ ਆਪਣਾ ਨਾਂ, ਆਪਣੇ ਭਰਾ ਦਾ ਫੋਨ ਨੰਬਰ ਤੇ ਘਰ ਦਾ ਪਤਾ ਲਿਖਿਆ ਹੋਇਆ ਸੀ। ਉਹਦੀ ਖੁਦਕੁਸ਼ੀ ਦੀ ਖਬਰ ਉਹਦੇ ਜਾਣਕਾਰਾਂ ਕੋਲੋਂ ਪਹੁੰਚ ਗਈ ਸੀ, ਪਰ ਕੋਈ ਵੀ ਵਿਸ਼ਵਾਸ ਨਹੀਂ ਸੀ ਕਰ ਰਿਹਾ ਕਿ ਉਹ ਖੁਦਕੁਸ਼ੀ ਕਰ ਸਕਦਾ ਹੈ। ਉਹ ਭਾਵੇਂ ਹਰ ਇੱਕ ਨਾਲ ਹੱਸ ਕੇ ਗੱਲ ਕਰਦਾ ਸੀ, ਪਰ ਕਦੇ ਵੀ ਕਿਸੇ ਕੋਲ ਬਹਿ ਕੇ ਉਸਨੇ ਦਿਲ ਦੀ ਗੱਲ ਨਹੀਂ ਸੀ ਖੋਲ੍ਹੀ। ਜਿਹੜੇ ਉਹਦੇ ਬਹੁਤ ਨੇੜੇ ਰਹੇ, ਉਹ ਬਸ ਇੱਕੋ ਗੱਲ ਕਰ ਰਹੇ ਸਨ ਕਿ ਉਹਨੂੰ ਬਹੁਤ ਵਾਰ ਆਖਿਆ ਸੀ ਪੈਸੇ ਹੀ ਤੇਰੇ ਕੰਮ ਨਹੀਂ ਆਉਣੇ। ਕਿਸੇ ਘੜੀ ਦਫ਼ਤਰ ਦੇ ਸਾਥੀਆਂ ਨਾਲ, ਆਂਢੀਆਂ ਗੁਆਂਢੀਆਂ ਨਾਲ ਬਹਿ ਕੇ ਦਿਲ ਦੀਆਂ ਗੱਲਾਂ ਵੀ ਕਰਿਆ ਕਰ। ਇਕੱਲੇਪਣ ਨੂੰ ਦੂਰ ਕਰਿਆ ਕਰ, ਕਿਉਂਕਿ ਲੋਕਾਂ ਵਿੱਚ ਹੀ ਵਿਚਰਿਆ ਕਰ, ਕਿਉਂਕਿ ਲੋਕਾਂ ਵਿੱਚ ਵਿਚਰ ਕੇ ਹੀ ਜ਼ਿੰਦਗੀ ਲੱਭਦੀ ਹੈ। ਇਹ ਜਿਹੜਾ ਮਿਡਲ ਹੈ, ਮਨਮੋਹਨ ਸਿੰਘ ਢਿੱਲੋਂ, ਜਿਹੜੇ ਯੂਨੀਵਰਸਿਟੀ ਵਿੱਚ ਇਨਫੋਰਮੇਸ਼ਨ ਅਫਸਰ ਵੀ ਰਹੇ ਹਨ ਤੇ ਸੀਨੀਅਰ ਪੱਤਰਕਾਰ ਹਨ, ਉਹਨਾਂ ਦਾ ਲਿਖਿਆ ਹੋਇਆ ਸੀ, ਜਿਹੜਾ ਅਸੀਂ ਅੱਜ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡੇ ਲਈ ਪੇਸ਼ ਕੀਤਾ। ਕਿਹੋ ਜਿਹਾ ਲੱਗਾ, ਸਾਨੂੰ ਜ਼ਰੂਰ ਇਹਦੇ ਬਾਰੇ ਰਾਏ ਦਿਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।